ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਤੋਂ ਸਾਬਕਾ ਸੰਸਦ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਅਕਾਲੀ ਦਲ ਦੀ ਟਿਕਟ ਮਿਲਣ ਤੇ ਮੋਰਿੰਡੇ ਵਿਖੇ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਇੰਚਾਰਜ DTO ਕਰਨ ਸਿੰਘ ਦੀ ਅਗਵਾਈ ਚ ਅਕਾਲੀ ਵਰਕਰਾਂ ਵੱਲੋਂ ਵੰਡੇ ਲੱਡੂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੋਰਿੰਡੇ ਦੀਆਂ ਤਸਵੀਰਾਂ ਨੇ, ਜਿੱਥੇ ਕਿ DTO ਕਰਨ ਸਿੰਘ ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਇੰਚਾਰਜ, ਉਹਨਾਂ ਦੀ ਅਗਵਾਈ 'ਚ ਸੈਂਕੜੇ ਹੀ ਅਕਾਲੀ ਵਰਕਰਾਂ ਨੇ ਮਿਲ ਕੇ ਲੱਡੂ ਵੰਡੇ ਤੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਦੂ ਮਾਜਰਾ ਸਾਹਿਬ ਨੂੰ ਟਿਕਟ ਦੇਣ ਤੇ ਅਕਾਲੀ ਵਰਕਰਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿੰਦਾਬਾਦ, ਸਰਦਾਰ ਕਰਨ ਸਿੰਘ ਜੀ ਹਲਕਾ ਇੰਚਾਰਜ ਚਮਕੌਰ ਸਾਹਿਬ ਜਿੰਦਾਬਾਦ। ਬੋਲੇ ਸੋ ਨਿਹਾਲ।
ਸਰ, ਅੱਜ ਲੱਡੂ ਵੰਡੇ ਜਾ ਰਹੇ ਹੈ, ਕਿਸ ਵੰਡੇ ਜਾ ਰਹੇ ਜਿਹੜਾ?
ਆਪਾਂ ਸਭ ਨੂੰ ਪਤਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਕੱਲ ਜਿਹੜੇ ਹੈਗੀ ਆ ਪਾਰਲੀਮੈਂਟ ਦੇ ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ ਹੈ ਤੇ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੂੰ ਉਮੀਦਵਾਰ ਬਣਾਇਆ ਗਿਆ ਪਾਰਟੀ ਦਾ ਤੇ ਚੀਮਾ ਸਾਹਿਬ ਨੂੰ ਆਪਣਾ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਇਸ ਕਰਕੇ ਬੜੀ ਅੱਜ ਮਾਣ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਦੋ ਨਜ਼ਦੀਕੀ ਜਿਹੜੇ ਸਾਡੇ ਲੀਡਰ ਸੀ, ਉਹਨਾਂ ਨੂੰ ਟਿਕਟਾਂ ਮਿਲੀਆਂ ਨੇ। ਇਸ ਕਰਕੇ ਚੰਦੂ ਮਾਜਰਾ ਸਾਹਿਬ ਨੂੰ ਪਹਿਲਾਂ ਵੀ ਇਸ ਹਲ- ਹਲਕੇ ਦੇ ਵਿੱਚੋਂ ਐਮਪੀ ਬਣ ਕੇ ਜਾ ਕੇ ਪੰਜਾਬ ਦੇ ਮੁੱਦਿਆਂ ਦਾ ਤੇ ਪੰਥ ਦੇ ਮੁੱਦਿਆਂ ਦਾ ਤੇ ਪੰਜਾਬੀਅਤ ਦਾ, ਸਾਰਿਆਂ ਦੀਆਂ ਜਿਹੜੇ ਮਸਲੇ ਨੇ, ਇਹ ਚੱਕਣ ਦਾ ਮੌਕਾ ਤੁਸੀਂ ਸਾਰੀ ਸੰਗਤ ਨੇ ਦਿੱਤਾ ਸੀ ਤੇ ਹੁਣ ਦੁਬਾਰਾ ਤੁਹਾਡੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਘੱਲਿਆ ਹੈ ਤੇ ਇਸ ਕਰਕੇ ਉਸ ਦੀ ਖੁਸ਼ੀ ਦੇ ਵਿੱਚ ਅੱਜ ਇਹ ਜਿਹੜੇ ਨੇ ਭਾਰੀ ਮਾਤਰਾ ਦੇ ਵਿੱਚ ਜਿਹੜੇ ਨੇ ਵਰਕਰ ਤੇ ਨੇਤਾ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਇਸ ਖੁਸ਼ੀ ਦਾ ਖੁਸ਼ੀ ਨੂੰ ਸਾਂਝਾ ਕਰਨ ਲਈ ਪਬਲਿਕ ਦੇ ਨਾਲ, ਸੰਗਤ ਦੇ ਨਾਲ ਪੂਰੇ ਇਕੱਠੇ ਹੋਏ। ਦੇਖੋ, ਜਿਹੜੀ ਪਾਰਟੀ ਨੂੰ ਤਕੜਾ ਕਰਨ ਦਾ ਕੰਮ ਹੁੰਦਾ, ਜਿਹੜੇ ਵਰਕਰ ਹੁੰਦੇ ਨੇ, ਪਾਰਟੀ ਦੇ ਜਿਹੜੇ ਵਰਕਰ ਹੁੰਦੇ ਨੇ, ਉਹ ਜਿਵੇਂ ਆਪਣੇ ਸਰੀਰ ਦੇ ਵਿੱਚ ਚੱਲਦਾ ਹੋਇਆ ਖੂਨ ਦੇ ਸੈੱਲ ਹੁੰਦੇ ਨੇ, ਪਾਰਟੀ ਦੇ ਵਰਕਰ ਤੇ ਨੇਤਾ ਇਸ ਤਰੀਕੇ ਦੇ ਨਾਲ ਹੁੰਦੇ ਨੇ। ਇਸ ਕਰਕੇ ਜਿਵੇਂ ਜਿਵੇਂ ਪਾਰਟੀ ਦੇ ਜਿਹੜੇ ਵਰਕਰ ਤੇ ਨੇਤਾ ਜਿਹੜੇ ਨੇ, ਉਹ ਆਪਣੀ ਆਪਣੀ ਜਗ੍ਹਾ ਤਕੜੇ ਹੋ ਕੇ, ਉਹਨਾਂ ਦਾ ਮਨੋਬਲ ਤਕੜਾ ਹੋ ਕੇ ਤੇ ਉਹਨਾਂ 'ਚ ਜਿਹੜੀ ਸੰਘਰਸ਼ ਕਰਨ ਦੀ ਜਿਹੜੀ ਆਪਣੀ ਪ੍ਰਵਿਰਤੀ ਹੈ, ਉਹ ਜਿਵੇਂ ਜਿਵੇਂ ਵਧੂਗੀ, ਪਾਰਟੀ ਉਸੇ ਉਸੇ ਤਰੀਕੇ ਨਾਲ ਤਕੜੀ ਹੋ ਕੇ ਤੇ ਸੰਗਤ ਦੀ ਜਿਹੜੀ ਹੈਗੀ ਆ ਉਹ ਆਪਣੀ ਆਸ਼ੀਰਵਾਦ ਤੇ ਜਿਹੜੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਹੁਣ ਤੱਕ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਜਿਹੜੀਆਂ ਨੇ ਉਹ ਸੰਗਤ ਪ- ਪ੍ਰਤੀ ਕੋਈ ਵੀ ਵਰਗ ਹੋਵੇ ਚਾਹੇ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਪਹਿਲੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਨੇ ਜੋ ਉਰੇ ਦੀ ਪੰਜਾਬ ਦੀ ਸੰਗਤ ਦੇ ਲਈ ਤੇ ਪੰਜਾਬ ਦੀ ਜਨਤਾ ਦੇ ਲਈ ਜੋ ਵੀ ਲੋਕ ਭਲਾਈ ਦੇ ਕੰਮ ਕੀਤੇ ਨੇ, ਉਹ ਸਾਰਿਆਂ ਦਾ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰਦੇ ਹੋਏ ਤੇ ਅੱਗੇ ਨੂੰ ਜਿਹੜਾ ਹੈਗਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਾਰਾ ਸਿਧਾਂਤ ਹੈ, ਉਹਨੂੰ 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 ਨ- ਆਪਣੀ ਦ੍ਰਿਸ਼ਟੀਕੋਣ 'ਚ ਰੱਖਦੇ ਹੋਏ ਐਤਕੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਪੰਜਾਬ ਦੀ ਜਨਤਾ ਹੈ ਉਹ ਪੂਰੀ ਆਸ਼ੀਰਵਾਦ ਦੇਵੇਗੀ ਤੇ ਇਸੇ ਤਰੀਕੇ ਨਾਲ ਅਸੀਂ ਇਹ ਪਾਰਟੀ ਨੂੰ ਅੱਗੇ ਵਧਾ ਕੇ ਲੈ ਕੇ ਜਾਵਾਂਗੇ।